ਚੰਨੋ ਏ ਬੱਲੇ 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 ਬੱਲੇ।
ਜੱਫਾ ਕੌਡੀ ਕੌਡੀ ਉਹ ਤਾੜੀ ਬਾਰੇ ਕੀ ਖਿਆਲ ਹੈ?
ਓ ਮਾਝੇ ਵਾਲੇ, ਅਗਲੀ ਕਬੱਡੀ ਪਾਉਣ ਦੇ ਲਈ ਖੁਸ਼ੀ ਤਿਆਰ ਹੈ। ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਐ। ਦੁਨੀਆ ਦੇ ਵਿੱਚ ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ ਹੈ। ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਲਖਾਂ ਵਾਲੀ ਚੰਨੋ ਤਿਆਰ ਹੈ ਇਧਰਲੇ ਪਾਸੇ। ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ। ਏ ਬੱਲੇ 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 ਬੱਲੇ, ਥਾੜ ਥਾੜ ਹੁੰਦੀ ਹੈ। ਏ ਤਾੜੀਆਂ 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 ਤਾੜੀਆਂ, ਮਾਝੇ ਵਾਲੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਮੇਲਾ ਕਹਿੰਦੇ, ਮੇਲਾ ਕਹਿੰਦੇ, ਮੇਲਾ ਕਹਿੰਦੇ, ਆਹ ਜੱਫੇ ਨੇ ਕਹਿੰਦੇ ਸਿਰਾ ਕਰਦਾ।
ਇਹ ਤਾੜੀਆਂ ਆ ਸਵਾਦ ਹੈ।
ਵੱਜ ਗਈ ਕੈਂਚੀ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ।
ਘੋਲਾ ਤਿਆਰ ਹੈ। ਤੇੜਾ ਸਾਹਿਬ ਚੱਕੋ ਬੈਗ ਤੇ ਕਰੋ ਸਿਫਤਾਂ।
ਔਰ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਰੇਡ, ਤਗੜੀ ਰੇਡਰ ਹੈ ਖੇਡ ਦੇ ਮੈਦਾਨ ਦੇ ਵਿੱਚ, ਪਰ ਜਾਫੀ ਵੀ ਕਹਿੰਦੇ ਕਮਾਲ ਦੀਆਂ। ਚੰਨੋ ਦੇ ਨਾਲ ਮੁਕਾਬਲਾ। ਬਤਾ ਜੀ ਕੀ ਇਸ਼ਾਰਾ? ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ। ਉਹ ਸਵਾਦ, ਤਾੜੀ ਮਾਰਦੇ ਦਰਸ਼ਕ ਵੀਰੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਚੋਰ ਪਾਰਸਾ। ਚੱਬੇ ਵਾਲਿਆ ਸਿਰਾ ਹੋ ਗਿਆ ਏ।
ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਬਾਰੇ ਕੀ ਖਿਆਲ ਆ?
ਅਗਲੀ ਕਬੱਡੀ ਖੁਸ਼ੀ ਦੀ ਹੈ ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਰੋਕਦੇ ਰਹਿਣਾ ਕੋਈ ਮੰਦੀ ਗੱਲ ਨਹੀਂ, ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਮਿੱਤਰੋ ਮਾੜੇ ਧੰਦੇ ਦਾ।
ਮਾੜੇ ਧੰਦੇ ਦਾ ਤਾਂ ਮਾੜਾ ਹੀ ਹੁੰਦਾ।
ਚੰਨੋ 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 ਚੰਨੋ, ਜੱਫਾ ਜੱਫਾ, ਕੌਡੀ ਕੌਡੀ, ਉਹ ਤਾੜੀ ਬਾਰੇ ਕੀ ਖਿਆਲ ਹੈ?
ਚੰਨੋ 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 ਏ ਬੱਲੇ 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 ਬੱਲੇ। ਓ ਮਾਝੇ ਵਾਲੇ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ।
ਓਏ
ਆ ਸਵਾਦ।
ਉਧਰ ਬਾਬਾ ਜੋਗਾ ਸਿੰਘ ਜੀ ਖੁਸ਼ ਨੇ, ਬਾਬਾ ਜੋਧਵੀਰ ਸਿੰਘ ਜੀ।
ਅਗਲੀ ਕਬੱਡੀ ਪਾਉਣ ਦੇ ਲਈ ਖੁਸ਼ੀ ਤਿਆਰ ਹੈ। ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਐ। ਦੁਨੀਆ ਦੇ ਵਿੱਚ ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ ਹੈ। ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਲਖਾਂ ਵਾਲੀ ਚੰਨੋ ਤਿਆਰ ਹੈ ਇਧਰਲੇ ਪਾਸੇ। ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ। ਏ ਬੱਲੇ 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 ਬੱਲੇ, ਥਾੜ ਥਾੜ ਹੁੰਦੀ ਹੈ। ਏ ਤਾੜੀਆਂ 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 ਤਾੜੀਆਂ, ਮਾਝੇ ਵਾਲੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਮੇਲਾ ਕਹਿੰਦੇ, ਮੇਲਾ ਕਹਿੰਦੇ, ਮੇਲਾ ਕਹਿੰਦੇ,
ਇਹ ਤਾੜੀਆਂ ਆ ਸਵਾਦ ਹੈ।
ਆਹ ਜੱਫੇ ਨੇ ਕਹਿੰਦੇ ਸਿਰਾ ਕਰਦਾ, ਵੱਜ ਗਈ ਕੈਂਚੀ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ।
ਘੋਲਾ ਤਿਆਰ ਹੈ, ਤੇੜਾ ਸਾਹਿਬ ਚੱਕੋ ਬੈਗ ਤੇ ਕਰੋ ਸਿਫਤਾਂ।
ਔਰ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਰੇਡ, ਤਗੜੀ ਰੇਡਰ ਹੈ ਖੇਡ ਦੇ ਮੈਦਾਨ ਦੇ ਵਿੱਚ, ਪਰ ਜਾਫੀ ਵੀ ਕਹਿੰਦੇ ਕਮਾਲ ਦੀਆਂ। ਚੰਨੋ ਦੇ ਨਾਲ ਮੁਕਾਬਲਾ ਬਤਾਲਾ ਜੀ, ਕੀ ਇਸ਼ਾਰਾ? ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਉਹ ਸਵਾਦ, ਤਾੜੀ ਮਾਰਦੇ ਦਰਸ਼ਕ ਵੀਰੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਚੋਰ ਪਾਰਸਾ। ਚੱਬੇ ਵਾਲਿਆ ਸਿਰਾ ਹੋ ਗਿਆ ਏ।
ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਬਾਰੇ ਕੀ ਖਿਆਲ ਆ?
ਅਗਲੀ ਕਬੱਡੀ ਖੁਸ਼ੀ ਦੀ ਹੈ ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਰੋਕਦੇ ਰਹਿਣਾ ਕੋਈ ਮੰਦੀ ਗੱਲ ਨਹੀਂ, ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਮਿੱਤਰੋ ਮਾੜੇ ਧੰਦੇ ਦਾ।
ਮਾੜੇ ਧੰਦੇ ਦਾ ਤਾਂ ਮਾੜਾ ਹੀ ਹੁੰਦਾ।
ਚੰਨੋ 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 ਚੰਨੋ, ਜੱਫਾ ਜੱਫਾ, ਕੌਡੀ ਕੌਡੀ, ਉਹ ਤਾੜੀ ਬਾਰੇ ਕੀ ਖਿਆਲ ਹੈ?
ਚੰਨੋ ਚੰਨੋ ਚੰਨੋ, ਏ ਬੱਲੇ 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 ਬੱਲੇ। ਓ ਮਾਝੇ ਵਾਲੇ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ।
ਓਏ
ਆ ਸਵਾਦ।
ਉਧਰ ਬਾਬਾ ਜੋਗਾ ਸਿੰਘ ਜੀ ਖੁਸ਼ ਨੇ, ਬਾਬਾ ਜੋਧਵੀਰ ਸਿੰਘ ਜੀ।
ਅਗਲੀ ਕਬੱਡੀ ਪਾਉਣ ਦੇ ਲਈ ਖੁਸ਼ੀ ਤਿਆਰ ਹੈ। ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਐ। ਦੁਨੀਆ ਦੇ ਵਿੱਚ ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ, ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਲਖਾਂ ਵਾਲੀ ਚੰਨੋ ਤਿਆਰ ਹੈ ਇਧਰਲੇ ਪਾਸੇ। ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ, ਇਹ ਬੱਲੇ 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 ਬੱਲੇ, ਥਾੜ ਥਾੜ ਹੁੰਦੀ ਹੈ। ਇਹ ਤਾੜੀਆਂ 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 ਤਾੜੀਆਂ, ਮਾਝੇ ਵਾਲੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਮੇਲਾ ਕਹਿੰਦੇ, ਮੇਲਾ ਕਹਿੰਦੇ, ਮੇਲਾ ਕਹਿੰਦੇ, ਆਹ ਜੱਫੇ ਨੇ ਕਹਿੰਦੇ ਸਿਰਾ ਕਰਦਾ, ਵੱਜ ਗਈ ਕੈਂਚੀ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ।
ਇਹ ਤਾੜੀਆਂ ਆ ਸਵਾਦ ਹੈ। ਘੋਲਾ ਤਿਆਰ ਹੈ, ਤੇੜਾ ਸਾਹਿਬ ਚੱਕੋ ਬੈਗ ਤੇ ਕਰੋ ਸਿਫਤਾਂ।
ਔਰ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਰੇਡ, ਤਗੜੀ ਰੇਡਰ ਹੈ ਖੇਡ ਦੇ ਮੈਦਾਨ ਦੇ ਵਿੱਚ, ਪਰ ਜਾਫੀ ਵੀ ਕਹਿੰਦੇ ਕਮਾਲ ਦੀਆਂ। ਚੰਨੋ ਦੇ ਨਾਲ ਮੁਕਾਬਲਾ ਬਤਾਲਾ ਜੀ, ਕੀ ਇਸ਼ਾਰਾ? ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਉਹ ਸਵਾਦ, ਤਾੜੀ ਮਾਰਦੇ ਦਰਸ਼ਕ ਵੀਰੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਚੋਰ ਪਾਰਸਾ।
ਚੱਬੇ ਵਾਲਿਆ ਸਿਰਾ ਹੋ ਗਿਆ ਏ।
ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਬਾਰੇ ਕੀ ਖਿਆਲ ਆ?
ਅਗਲੀ ਕਬੱਡੀ ਖੁਸ਼ੀ ਦੀ ਹੈ ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਰੋਕਦੇ ਰਹਿਣਾ ਕੋਈ ਮੰਦੀ ਗੱਲ ਨਹੀਂ, ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਮਿੱਤਰੋ ਮਾੜੇ ਧੰਦੇ ਦਾ।
ਮਾੜੇ ਧੰਦੇ ਦਾ ਤਾਂ ਮਾੜਾ ਹੀ ਹੁੰਦਾ।
ਚੰਨੋ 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 ਚੰਨੋ, ਜੱਫਾ ਜੱਫਾ, ਕੌਡੀ ਕੌਡੀ, ਉਹ ਤਾੜੀ ਬਾਰੇ ਕੀ ਖਿਆਲ ਹੈ?
ਚੰਨੋ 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 ਏ ਬੱਲੇ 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 ਬੱਲੇ। ਓ ਮਾਝੇ ਵਾਲੇ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ।
ਓਏ
ਆ ਸਵਾ
ਉਧਰ ਬਾਬਾ ਜੋਗਾ ਸਿੰਘ ਜੀ ਖੁਸ਼ ਨੇ, ਬਾਬਾ ਜੋਧਵੀਰ ਸਿੰਘ ਜੀ।
ਅਗਲੀ ਕਬੱਡੀ ਪਾਉਣ ਦੇ ਲਈ ਖੁਸ਼ੀ ਤਿਆਰ ਹੈ। ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਐ। ਦੁਨੀਆ ਦੇ ਵਿੱਚ ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ, ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਲਖਾਂ ਵਾਲੀ ਚੰਨੋ ਤਿਆਰ ਹੈ ਇਧਰਲੇ ਪਾਸੇ। ਆਹ ਟੱਕਰ ਚੰਨੋ ਖੁਸ਼ੀ ਚੰਨੋ ਖੁਸ਼ੀ, ਏ ਬੱਲੇ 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 ਬੱਲੇ, ਥਾੜ ਥਾੜ ਹੁੰਦੀ ਹੈ। ਏ ਤਾੜੀਆਂ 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 ਤਾੜੀਆਂ, ਮਾਝੇ ਵਾਲੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਮੇਲਾ ਕਹਿੰਦੇ, ਮੇਲਾ ਕਹਿੰਦੇ, ਮੇਲਾ ਕਹਿੰਦੇ, ਆਹ ਜੱਫੇ ਨੇ ਕਹਿੰਦੇ ਸਿਰਾ ਕਰਦਾ, ਵੱਜ ਗਈ ਕੈਂਚੀ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ।
ਇਹ ਤਾੜੀਆਂ ਆ ਸਵਾਦ ਹੈ। ਘੋਲਾ ਤਿਆਰ ਹੈ, ਤੇੜਾ ਸਾਹਿਬ ਚੱਕੋ ਬੈਗ ਤੇ ਕਰੋ ਸਿਫਤਾਂ।
ਔਰ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਰੇਡ, ਤਗੜੀ ਰੇਡਰ ਹੈ ਖੇਡ ਦੇ ਮੈਦਾਨ ਦੇ ਵਿੱਚ, ਪਰ ਜਾਫੀ ਵੀ ਕਹਿੰਦੇ ਕਮਾਲ ਦੀਆਂ। ਚੰਨੋ ਦੇ ਨਾਲ ਮੁਕਾਬਲਾ ਬਤਾ ਜੀ ਕੀ ਇਸ਼ਾਰਾ, ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ, ਉਹ ਸਵਾਦ ਤਾੜੀ ਮਾਰਦੇ ਦਰਸ਼ਕ ਵੀਰੇ, ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ, ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਚੋਰ ਪਾਰਸਾ। ਚੱਬੇ ਵਾਲਿਆ ਸਿਰਾ ਹੋ ਗਿਆ ਏ।
ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਬਾਰੇ ਕੀ ਖਿਆਲ ਆ?
ਅਗਲੀ ਕਬੱਡੀ ਖੁਸ਼ੀ ਦੀ ਹੈ ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਰੋਕਦੇ ਰਹਿਣਾ ਕੋਈ ਮੰਦੀ ਗੱਲ ਨਹੀਂ, ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਮਿੱਤਰੋ ਮਾੜੇ ਧੰਦੇ ਦਾ।
ਮਾੜੇ ਧੰਦੇ ਦਾ ਤਾਂ ਮਾੜਾ ਹੀ ਹੁੰਦਾ।
ਚੰਨੋ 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 ਚੰਨੋ, ਜੱਫਾ ਜੱਫਾ, ਕੌਡੀ ਕੌਡੀ, ਉਹ ਤਾੜੀ ਬਾਰੇ ਕੀ ਖਿਆਲ ਹੈ?
ਚੰਨੋ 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 ਏ ਬੱਲੇ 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 ਬੱਲੇ। ਓ ਮਾਝੇ ਵਾਲੇ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ।
ਓਏ
ਆ ਸਵਾਦ।
ਉਧਰ ਬਾਬਾ ਜੋਗਾ ਸਿੰਘ ਜੀ ਖੁਸ਼ ਨੇ, ਬਾਬਾ ਜੋਧਵੀਰ ਸਿੰਘ ਜੀ।
ਅਗਲੀ ਕਬੱਡੀ ਪਾਉਣ ਦੇ ਲਈ ਖੁਸ਼ੀ ਤਿਆਰ ਹੈ। ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਐ। ਦੁਨੀਆ ਦੇ ਵਿੱਚ ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ ਹੈ। ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਲਖਾਂ ਵਾਲੀ ਚੰਨੋ ਤਿਆਰ ਹੈ ਇਧਰਲੇ ਪਾਸੇ। ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ। ਏ ਬੱਲੇ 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 ਬੱਲੇ, ਥਾੜ ਥਾੜ ਹੁੰਦੀ ਹੈ। ਇਹ ਤਾੜੀਆਂ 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 ਤਾੜੀਆਂ, ਮਾਝੇ ਵਾਲੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਓ ਮੇਲਾ ਕਹਿੰਦੇ, ਮੇਲਾ ਕਹਿੰਦੇ, ਮੇਲਾ ਕਹਿੰਦੇ।
ਇਹ ਤਾੜੀਆਂ ਆ ਸਵਾਦ ਹੈ।
ਆਹ ਜੱਫੇ ਨੇ ਕਹਿੰਦੇ ਸਿਰਾ ਕਰਦਾ, ਵੱਜ ਗਈ ਕੈਂਚੀ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ।
ਘੋਲਾ ਤਿਆਰ ਹੈ। ਤੇੜਾ ਸਾਹਿਬ ਚੱਕੋ ਬੈਗ ਤੇ ਕਰੋ ਸਿਫਤਾਂ।
ਔਰ ਕਹਿੰਦੇ ਭੋਲਾਂ ਦੀ ਪੈਂਦੀ ਹੋਈ ਰੇਡ, ਤਗੜੀ ਰੇਡਰ ਹੈ ਖੇਡ ਦੇ ਮੈਦਾਨ ਦੇ ਵਿੱਚ, ਪਰ ਜਾਫੀ ਵੀ ਕਹਿੰਦੇ ਕਮਾਲ ਦੀਆਂ। ਚੰਨੋ ਦੇ ਨਾਲ ਮੁਕਾਬਲਾ ਬਤਾਲਾ ਜੀ, ਕੀ ਇਸ਼ਾਰਾ? ਹੁਣ ਟੱਕਰ, ਹੁਣ ਟੱਕਰ, ਹੁਣ ਟੱਕਰ। ਉਹ ਸਵਾਦ, ਤਾੜੀ ਮਾਰਦੇ ਦਰਸ਼ਕ ਵੀਰੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ। ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਾ ਹੀ ਤੱਕੜੀ 'ਚ ਤੋਲੇ ਜਾਂਦੇ ਚੋਰ ਪਾਰਸਾ। ਚੱਬੇ ਵਾਲਿਆ ਸਿਰਾ ਹੋ ਗਿਆ ਏ।
ਉਹ ਮਾਝੇ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਬਾਰੇ ਕੀ ਖਿਆਲ ਆ?